ਤੁਸੀਂ ਵਿਆਹ ਤੋਂ ਬਾਅਦ ਡੋਲੀ ਦੀ ਵਿਦਾਈ ਤਾਂ ਜ਼ਰੂਰ ਵੇਖੀ ਹੋਵੇਗੀ, ਪਰ ਵਿਆਹ ਤੋਂ ਕੁਝ ਸਾਲਾਂ ਬਾਅਦ ਵੀ ਵਿਦਾਈ ਹੁੰਦੀ ਹੈ, ਅਜਿਹਾ ਨਹੀਂ ਦੇਖਿਆ ਹੋਵੇਗਾ। ਜੀ ਹਾਂ, ਬਿਲਕੁਲ ਸਹੀ ਸੁਣਿਆ ਹੈ। ਇਹਨੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਖੂਬ ਵਾਇਰਲ ਹੋ ਰਿਹਾ ਹੈ। ਵੀਡੀਓ ਹੈ ਉੱਤਰ ਪ੍ਰਦੇਸ਼ ਦੇ Kanpur ਦਾ, ਜਿੱਥੇ ਇੱਕ ਮਹਿਲਾ ਆਪਣੇ ਸਹੁਰੇ ਪਰਿਵਾਰ ਤੋਂ ਢੋਲ ਨਗਾੜਿਆਂ ਦੇ ਨਾਲ ਵਿਦਾ ਹੁੰਦੀ ਹੈ। ਦੱਸ ਦਈਏ ਕਿ ਮਹਿਲਾ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਜਦ ਵਿਆਹ ਤੋਂ ਕੁਝ ਸਾਲਾਂ ਬਾਅਦ ਜਦ ਉਹਨਾਂ ਦੇ ਘਰ ਬੱਚਾ ਜਨਮ ਲੈਂਦਾ ਹੈ ਤੇ ਕੁੜੀ ਪੈਦਾ ਹੁੰਦੀ ਹੈ, ਧੀ ਪੈਦਾ ਹੁੰਦੀ ਹੈ, ਜਿਸ ਤੋਂ ਬਾਅਦ ਸਹੁਰਾ ਪਰਿਵਾਰ ਖੁਸ਼ ਨਹੀਂ ਹੁੰਦਾ ਤੇ ਪਤੀ ਤਲਾਕ ਮੰਗਦਾ ਹੈ। ਤੇ ਜਦ ਜਿਹੜੀ ਮਹਿਲਾ ਹੈ ਉਹ ਤਲਾਕ ਦਿੰਦੀ ਹੈ ਤਾਂ ਉਸ ਤੋਂ ਬਾਅਦ ਜਦੋਂ ਜਾਂਦੇ ਹੋਏ ਆਪਣੇ ਸਹੁਰੇ ਪਰਿਵਾਰ ਦੇ ਦਰਵਾਜ਼ੇ ਦੇ ਨਾਲ ਉਹ ਚੁੰਨੀ ਵੀ ਬੰਨ੍ਹ ਕੇ ਜਾਂਦੀ ਹੈ, ਜਿਹੜੀ ਚੁੰਨੀ ਦੇ ਨਾਲ ਉਹ ਵਿਆਹੀ ਆਈ ਸੀ ਇਸ ਘਰ ਦੇ ਵਿੱਚ, ਯਾਨੀ ਕਿ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਆਉਂਦੀ ਹੈ ਤਾਂ ਉਸ ਨੂੰ ਬੰਨ੍ਹ ਕੇ ਜਾਂਦੀ ਹੈ। ਤੇ ਜਦ ਉਹ ਆਪਣੇ ਪੇਕਿਆਂ ਦੇ ਵੱਲ ਨੂੰ ਚਾਲੇ ਪਾਉਂਦੀ ਹੈ ਤੇ ਢੋਲ ਨਗਾੜਿਆਂ ਦੇ ਨਾਲ ਉਸ ਦੀ ਵਿਦਾਈ ਹੁੰਦੀ ਹੈ, ਜੋ ਕਿ ਸੋਸ਼ਲ ਮੀਡੀਆ ਤੇ ਹੁਣ ਖੂਬ ਵਾਇਰਲ ਵੀ ਹੋ ਰਿਹਾ ਤੇ ਚਰਚਾ ਦਾ ਵੀ ਵਿਸ਼ਾ ਬਣਿਆ ਹੋਇਆ ਹੈ।